ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ, ਇੱਕ ਐਚ ਐਫ ਇੱਕ ਜਰਸੀ ਆ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ ਜੀ।
ਹਾਂ, ਠੀਕ ਠਾਕ।
ਨਾਮ ਤੇ ਐਡਰੈਸ ਬੋਲ।
ਨਾਮ ਡਾਕਟਰ ਰੇਸ਼ਮ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ ਹੂੰ ਨੇੜੇ ਪਿੰਡ ਬਾਈ?
ਨੇੜੇ ਪਿੰਡ ਨੈਣੇ ਵਾਲਾ ਭਦੌੜ, ਇਧਰੋਂ ਦੂਜੇ ਪਾਸੋਂ ਤਪੇ ਵਾਲੀ ਸਾਈਡ ਤੋਂ ਰਾਈਆ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਡਾਕਟਰ ਨੜਿਨਵੇਂ ਇੱਕ ਸੌ ਬਵੰਜਾ ਪੰਦਰਾਂ ਇੱਕ ਸੌ ਸਤਾਈ।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇੱਧਰੋਂ ਸ਼ੁਰੂ ਕਰਦੇ। ਜਿਹੜੀ ਇਹ ਬੱਚੀ ਦੇ ਨੇ, ਕਿੰਨੀ ਉਮਰ ਹੈ ਜੀ?
ਡਾਕਟਰ ਇਹਦੀ ਉਮਰ ਹੈਗੀ ਆ ਦਸ ਕੁ ਮਹੀਨਿਆਂ ਦੀ।
ਦਸ ਮਹੀਨਿਆਂ ਦੀ। ਕਿਹੜੇ ਟੀਕੇ ਦੀ ਹੈ?
ਟੀਕਾ ਨਹੀਂ ਡਾਕਟਰ ਆਪਾਂ ਦੱਸਣਾ, ਬੱਚਾ ਆਪ ਹੀ ਦੱਸੂ, ਨਾ ਟੀਕਾ ਆਪਾਂ ਦੱਸਿਆ ਨਾ ਪੁੱਛਿਆ ਕਿਤੇ।
ਮਾਂ ਠੀਕ ਆ। ਤੇ ਮਾਂ ਦਾ ਦੁੱਧ ਕਿੰਨਾ ਕੁ ਸੀ?
ਨਾ ਡਾਕਟਰ ਮਾਂ ਦਾ ਦੁੱਧ ਦੱਸਣਾ, ਬੰਦੇ ਨੇ ਆਪਦੀ ਸੋਚ ਸਮਝ ਨਾਲ ਲੈਣੀ ਆ।
ਠੀਕ ਆ।
ਕੁਆਲਿਟੀ ਵਾਲੀ ਆ ਬੱਸੀ ਮੰਨ।
ਹੂੰ
ਤੇ ਕੱਦ ਬੈੱਡ ਤੂੰ ਐਂ ਦੇਖ ਲੈ, ਮੇਰੀ ਪੰਜ ਫੁੱਟ ਛੇ ਇੰਚ ਕੱਦ ਆ ਤੇ ਬੱਸੀ ਮੇਰੇ ਲੱਕ ਤੋਂ ਤਾਹਾਂ ਜਾਂਦੀ ਆ ਮੰਨ।
ਠੀਕ ਆ। ਸਹੀ ਗੱਲ ਆ ਬਾਈ। ਬਰੀਡ ਚੈੱਕ ਕਰ ਲਓ, ਬਰੀਡ ਮੂੰਹੋਂ ਬੋਲੂਗੀ ਹਨਾ।
ਬੂਥੀ ਬਾਸੀ ਦਿਖਾ ਦੇ ਡਾਕਟਰ ਦੇ, ਛੱਗੀ ਵਾਲੀ ਬੱਸੀ ਆ ਮੰਨ।
ਫੇਸ ਦੀ ਬਿਊਟੀ ਲੈ ਕਮਾਲ ਦੀ, ਬੋਦੀ ਚੈੱਕ ਕਰੋ, ਕੰਨ ਚੈੱਕ ਕਰੋ, ਬਰੀਡ ਇੱਕ ਨੰਬਰ ਆ ਬਾਈ। ਕੱਦ ਚੰਗਾ, ਛੋਟਾ ਕੰਨ, ਫੁੱਲ ਬਰੀਡ, ਦੰਦੋਂ ਖੀਰੀ, ਗਰੰਟੀ ਆ।
ਛੋਟਾ ਕੰਨ, ਜਮਾ ਖੀਰੀ ਆ ਡਾਕਟਰ,
ਲੈ ਦਿਖਾ ਵੀ ਦਿੰਦੇ ਆ ਦੰਦ, ਜਮਾ ਖੀਰੀ ਆ ਬਾਈ।
ਜਮਾ ਖੀਰੀ ਆ ਡਾਕਟਰ।
ਕਿਆ ਬਾਤ ਆ। ਕੱਦ ਚੰਗਾ, ਉੱਤੋਂ ਪੱਧਰ ਆ। ਝੋਲੀ ਕਿਵੇਂ ਆ ਬਾਈ?
ਝੋਲੀ ਬਹੁਤ ਚੰਗੀ ਆ ਡਾਕਟਰ, ਗੁਲਾਬੀ ਥਾਣਾ।
ਲੈ ਬਾਈ ਚਾਰੇ ਥਣ ਦਿਖਾਵਾਂਗੇ, ਕੋਈ ਚੱਕਰ ਨਹੀਂ।
ਪਿੱਠ ਪੁੜਾ ਦਿਖਾ ਦੇ ਡਾਕਟਰ, ਬਹੁਤ ਚੰਗਾ ਬੱਸੀ ਦਾ,
ਪਹਿਲਾਂ ਥਣ ਦਿਖਾ ਦੇ ਬਾਈ। ਲੈ ਕਿਆ ਬਾਤ ਆ, ਝੋਲੀ ਬੜੀ ਚੰਗੀ ਆ ਯਾਰ ਹਨਾ, ਵਾਲ ਵੁਲ ਪੂਰੇ ਆ ਹਨਾ।
ਬਹੁਤ ਚੰਗੀ ਆ ਡਾਕਟਰ। ਚਾਰ ਥਾਣਾ, ਗੱਦੀ ਤੂੰ ਐ ਪੱਟੀ ਵੇ ਗੱਭਣ ਵਰਗੀ ਬੱਸੀ ਕਰੀ ਬੈਠੀ।
ਹੂੰ ਕਿਆ ਬਾਤ ਆ ਬਾਈ।
ਹੂੰ
ਹੂੰ ਸਹੀ ਗੱਲ ਆ, ਕਿਆ ਬਾਤ ਆ, ਝੋਲੀ ਚੰਗੀ ਆ ਬਾਈ। ਤੇ ਪਿੱਛੇ ਤੋਂ ਚੌੜੀ ਤੂੜੀ ਚੰਗੀ ਆ ਨਾ।
ਹਾਂ ਡਾਕਟਰ, ਤੂੰ ਪਿੱਛੇ ਤੋਂ ਦੇਖ ਪਿੱਠ ਪੁੜਾ ਡਾਕਟਰ, ਸਟਰਕਚਰ ਬੱਚੀ ਦਾ ਦੇ, ਪਿੱਠ ਪੁੜਾ ਦੇਖ, ਬਹੁਤ ਚੰਗਾ ਹੈਗਾ।
ਹੂੰ ਹੂੰ ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋੜ ਦੇ। ਫੁੱਲ ਬਰੀਡ ਆ, ਉਮਰ ਚੰਗੀ ਆ, ਛੋਟੀ ਆ, ਹਜੇ ਗਰੋਥ ਬਹੁਤ ਕਰੂ ਬੱਚੀ।
ਇੱਕ ਗੱਟੇ ਨਾਲ ਡਾਕਟਰ ਟੀਕਾ ਲੈ ਲੂ, ਬੱਸੀ ਤਿਆਰ ਹੋਣ ਵਾਲੀ ਆ, ਬੰਦਾ ਸਾਂਭ ਲੈ ਕੋਈ ਹਨਾ, ਸਾਂਭਣ ਵਾਲੀ ਆ ਬੱਸੀ।
ਸਹੀ ਆ। ਹੂੰ ਲੱਤਾਂ ਲੁੱਤਾਂ ਦੀ ਪੂਰੀ ਪੱਧਰ ਆ ਹਨਾ।
ਲੱਤਾਂ ਲੁੱਤਾਂ ਦੇ ਡਾਕਟਰ ਪੱਧਰਾ ਪੂਰੀਆਂ, ਐ ਨਹੀਂ ਭਿੜ ਕੇ ਤੁਰਦੀਆਂ, ਚੌੜੀ ਚੂੜੀ ਹੋ ਕੇ ਤੁਰਦੀ ਆ ਪੂਰੀ।
ਹੂੰ ਸਹੀ ਗੱਲ ਆ।
ਖੜਨੀ ਖੁੜਨੀ ਦੇਖੀ ਡਾਕਟਰ ਬੱਸੀ ਦੀ, ਛੋਟਾ ਕੰਨ ਆ,
ਹੂੰ ਸਹੀ ਗੱਲ ਆ। ਕਿਆ ਬਾਤ ਆ। ਹੂੰ ਤੇ ਮੁੱਲ ਕੀ ਆ ਭਰਾ ਜਾਇਜ਼ ਇਹਦਾ?
ਖੜਨੀ ਖੁੜਨੀ ਦੇਖ ਡਾਕਟਰ ਬੱਸੀ ਦੀ। ਮੁੱਲ ਡਾਕਟਰ ਫੋਨ ਤੇ ਕਰਾਂਗੇ ਕੱਲੀ ਕੱਲੀ ਦਾ, ਜੋੜੇ ਦਾ ਮੁੱਲ ਹੋ ਜੂ ਜੇ ਬੰਦਾ ਜੋੜਾ ਲੈਂਦਾ ਤਰਤਾਲੀ ਹਜ਼ਾਰ ਦਾ ਜੋੜਾ ਦੇ ਦਿਆਂਗੇ ਆਪਾਂ।
ਹੂੰ ਹੂੰ ਠੀਕ ਆ ਬਾਈ। ਜੋੜਾ ਬਾਈ ਕਹਿੰਦਾ ਤਰਤਾਲੀ ਹਜ਼ਾਰ ਦਾ ਦੇ ਦਿਆਂਗੇ। ਚਲੋ ਵਿੱਚੋਂ ਮਾਨਦਾਨ ਜ਼ਰੂਰ ਹੋ ਜੂ।
ਡਾਕਟਰ ਕੰਨ ਕੁੰਨ ਦਿਖਾ ਦੇ ਬੱਸੀ ਦਾ, ਛੋਟਾ ਕੰਨ ਦੇ,
ਬੱਚੀ ਚੰਗੀ ਆ, ਫੇਸ ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਫੁੱਲ ਆ ਬੱਚੀ।
ਪ੍ਰਿੰਟ ਵਾਲੀ ਬੱਸੀ ਆ, ਮੰਨ ਲਾ ਸਾਹਮਣੇ ਦੇ ਬੰਦੇ ਨੇ ਸਾਹਮਣੀ ਹੋਵੇ ਸ਼ੌਂਕ ਨਾਲ ਬੱਸੀ, ਇੱਕ ਮਹੀਨੇ ਨੂੰ ਮੈਂ ਕਹਿਣਾ ਡੇਢ ਮਹੀਨੇ ਨੂੰ ਬੱਸੀ ਟੀਕਾ ਲੈ ਲੂਗੀ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ।
ਤੋਰਾ ਤਾਰਾ ਦੇਖ ਡਾਕਟਰ ਬੱਸੀ ਦਾ,
ਹੂੰ ਬਾਕੀ ਦੰਦੋਂ ਖੀਰੀ ਆ ਬਾਈ, ਇੱਕ ਨੰਬਰ ਬੱਚੀ ਆ।
ਦੰਦੋਂ ਖੀਰੀ ਆ ਡਾਕਟਰ, ਇਹ ਗੱਲ ਦੀ ਗਾਰੰਟੀ ਹੋਊ। ਜਿਹੜੀ ਗੱਲ ਹੋਊ ਆਪਾਂ ਦੱਸ ਕੇ ਦੇਵਾਂਗੇ।
ਹੂੰ
ਮਾੜੀ ਜੀ ਨਾ ਇਹਦੇ ਕਣਕ ਦੇ ਦਾਣੇ ਜਿੰਨੀ ਮਾੜੀ ਜੀ, ਉਹਦਾ ਕੋਈ ਉਹ ਨਹੀਂਗਾ, ਇੰਨੀ ਇੰਨੀ ਕਹੋ ਵੀ ਪਿੱਛੇ ਆ, ਕੋਈ ਥਣਾ ਦੇ ਨਾਲ ਨਹੀਂ, ਉਹਦਾ ਕੋਈ ਵਹਿਮ ਨਹੀਂਗਾ ਮੰਨ ਲਾ, ਉਹਦਾ ਕੋਈ ਫਿਕਰ ਨਹੀਂ, ਨਾ ਨਾ ਉਹਦਾ ਕੋਈ ਡਰ ਨਹੀਂ।
ਫੋਟ ਜੀ ਆ ਪਿੱਛੇ ਆ। ਹੂੰ ਮਾੜੀ ਜੀ ਫੋਟ ਆ, ਉਹਦਾ ਕੋਈ ਵਹਿਮ ਨਹੀਂ ਹੁੰਦਾ। ਸਹੀ ਗੱਲ ਆ ਬਾਈ ਦੀ, ਉਹ ਚੱਲਦੀ ਨਹੀਂ ਹੈਗੀ।
ਹਾਂ ਪਿੱਛੇ ਆ ਡਾਕਟਰ, ਉਹ ਥਣਾ ਦੇ ਨਾਲ ਨਹੀਂ ਮੰਨ।
ਹੂੰ ਹੂੰ ਝੋਲੀ ਇੱਕ ਨੰਬਰ ਆ ਬਾਈ, ਚਾਰ ਹੀ ਥਣ, ਗਰੋਥ ਚੈੱਕ ਕਰੋ, ਕੱਦ ਚੰਗਾ ਗਾ, ਬਰੀਡ ਇੱਕ ਨੰਬਰ ਆ ਬਾਈ।
ਇੱਕ ਨੰਬਰ ਆ ਡਾਕਟਰ ਜਮਾ।
ਤੇ ਮੁੱਲ ਬਾਈ ਨੇ ਦੱਸਿਆ ਵੀ ਜਾਇਜ਼ ਹੀ ਆ ਜੋੜੇ ਦਾ ਹਨਾ।
ਜੋੜੇ ਦਾ ਮੁੱਲ ਡਾਕਟਰ ਤਰਤਾਲੀ ਹਜ਼ਾਰ ਆ, ਕੱਲੀ ਕੱਲੀ ਦਾ ਮੁੱਲ ਆਪਾਂ ਫੋਨ ਤੇ ਕਰਾਂਗੇ।
ਠੀਕ ਆ,
ਹਾਂ, ਜੋੜੇ ਜੋ ਵੀ ਆਪਾਂ ਮਾਨਤਾਨ ਕਰ ਦਿਆਂਗੇ ਬੰਦੇ ਦਾ, ਮੋੜਦੇ ਨਹੀਂ।
ਓਕੇ। ਅੱਗੇ ਦੋ ਨੰਬਰ ਤੇ, ਇਹਦੀ ਕਿੰਨੀ ਉਮਰ ਆ ਬਾਈ?
ਇਹਦੀ ਡਾਕਟਰ ਉਮਰ ਹੋਊਗੀ ਅੱਠ ਕੁ ਨੌ ਕੁ ਮਹੀਨਿਆਂ ਦਾ ਬੱਚਾ, ਅੱਠ ਕੁ ਦਾ।
ਠੀਕ ਆ।
ਤੇ ਪਿਓਰ ਪੰਜਾਬ ਵਾਲੀ ਜਰਸੀ ਆ। ਬੋਦੀ ਬਾਦੀ ਦਿਖਾ ਦੇ ਡਾਕਟਰ, ਕੰਨ ਕੁੰਨ ਦੇਖ, ਫੇਸਬੁੱਕ ਦਿਖਾ ਦੇ,
ਫੇਸ ਬੜਾ ਚੰਗਾ ਹਨਾ, ਬੋਦੀ ਬਾਦੀ ਟੋਆ ਟੋਆ ਪੂਰਾ ਚੰਗਾ ਲੈ, ਛੋਟਾ ਛੋਟਾ ਕੰਨ, ਫੁੱਲ ਬਰੀਡ
ਕੰਨ ਕੁੰਨ ਦਿਖਾ, ਛੋਟਾ ਕੰਨ ਆ ਡਾਕਟਰ। ਪਿਓਰ ਪੰਜਾਬ ਵਾਲੀ ਜਰਸੀ ਆ, ਬੰਦੇ ਮੰਗਦੇ ਸੀ, ਗਰਮੀ ਦਾ ਤੋਹਫਾ ਹੀ ਆ। ਮਨ ਦੰਦ ਦਿਖਾ ਦੇ ਡਾਕਟਰ, ਦੰਦ ਖੀਰੀ ਆ ਜਮਾ, ਪਿਓਰ ਦੁੱਧ ਦੰਦ ਆ।
ਜਮਾਂ ਖੀਰੀ ਆ, ਕਿਆ ਬਾਤ ਆ। ਹੂੰ ਹੂੰ ਚਾਰ ਹੀ ਥਣ।
ਹਾਂ, ਚਾਰ ਦਿਖਾ ਦੇ ਡਾਕਟਰ, ਥਣ ਚਾਰ ਆ, ਪਿੱਠ ਪੁੜਾ ਦਿਖਾ ਦੇ ਬੱਸੀ ਦਾ, ਖੜਨੀ ਖੁੜਨੀ
ਹੂੰ ਹੂੰ ਝੋਲੀ ਇੱਕ ਨੰਬਰ ਹੈ ਨਾ। ਲੈ ਬਾਈ ਚਾਰ ਹੀ ਥਣ।
ਜਮਾ ਇੱਕ ਨੰਬਰ ਝੋਲੀ ਆ ਡਾਕਟਰ।
ਹੂੰ ਚੰਗੀ ਆ ਬੱਚੀ, ਕਲਰ ਕੁਲਰ ਬਹੁਤ ਚੰਗਾ ਕਰਮ ਵਾਲੀ ਦਾ। ਤੋਰ ਦੇ ਬਾਈ। ਫੁੱਲ ਬਰੀਡ ਆ ਬਾਈ, ਜਰਸੀ ਨਸਲ ਦੀ ਆ, ਮਿਲਦੀ ਬਹੁਤ ਘੱਟ ਆ, ਤੋਹਫਾ ਗਰਮੀਆਂ ਦਾ।
ਗਰਮੀ ਆਉਂਦੀ ਆ ਡਾਕਟਰ, ਤੂੰ ਐ ਮੰਨ ਲਾ ਸਾਹਮਣੇ ਦੇ ਸਿਰ ਤੇ ਆ।
ਹੂੰ ਗਰਮੀ
ਕੰਨ ਕੁੰਨ ਡਾਕਟਰ ਐ ਨਹੀਂ ਵੀ ਵੱਡਾ ਕੰਨ ਆ, ਛੋਟਾ ਕੰਨ ਆ ਜਮਾ।
ਸਹੀ ਗੱਲ ਆ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਂਟ ਇਹਨਾਂ ਦੀ ਕਰਮ ਵਾਲੀ ਦੀ ਫੁੱਲ ਆਉਂਦੀ ਆ। ਤੋਰਾ ਚੈੱਕ ਕਰੋ, ਪੱਧਰ ਪੁੱਧਰ ਫੁੱਲ।
ਬੱਸੀ ਨੇ ਡਾਕਟਰ ਰੰਗ ਬਣਾਉਣਾ ਹਜੇ, ਲੂੰ ਝਾੜੀ ਜਾਂਦੀ ਆ, ਮੰਨ ਲਾ ਹੋਰ ਹੀ ਕੁਛ ਬਣ ਜਾਣਾ ਤਿਆਰ ਹੋ ਕੇ ਬੱਸੀ ਨੇ।
ਹੂੰ
ਕੋਈ ਐ ਨਹੀਂ ਢਿੱਡਲ ਜੀ ਆ ਬੱਸੀ।
ਸਹੀ ਗੱਲ ਆ ਬਾਈ। ਹੂੰ
ਕੱਦ ਕੁੱਦ ਦੇਖ ਬੱਸੀ ਆ, ਜਿਵੇਂ ਅੱਠ ਨੌ ਮਹੀਨਿਆਂ ਦੀ ਆ। ਤੋਰਾ ਧਾਰਾ ਦਿਖਾ ਦੇ ਡਾਕਟਰ, ਪੂਰਾ ਚੰਗਾ ਹੈਗਾ।
ਸਹੀ ਸਹੀ ਗੱਲ ਆ ਬਾਈ, ਕਿਆ ਕੁਆਲਿਟੀ ਇੱਕ ਨੰਬਰ ਆ ਨਾ।
ਖੜਨੀ ਖੁੜਨੀ ਦੇਖੀ ਡਾਕਟਰ ਬੱਚੇ ਦੀ, ਇੱਕ ਨੰਬਰ ਆ ਡਾਕਟਰ ਦੇ, ਖੜਨੀ ਖੁੜਨੀ ਦਿਖਾ ਡਾਕਟਰ।
ਹੂੰ ਕਿਆ ਬਾਤ ਆ। ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, ਮਾਨਤਾਨ ਹੋਊਗਾ ਬਾਈ। ਫੇਸ ਬੋਦੀ ਬਾਦੀ, ਕੰਨ ਕੁੰਨ ਛੋਟਾ, ਫੁੱਲ ਬਰੀਡ ਆ, ਕਿਆ ਬਾਤ ਆ।
ਬੋਦੀ ਵਾਲੀ ਜਰਸੀ ਆ ਪਿਓਰ,
ਚਾਰ ਥਣ ਬਾਈ।
ਚਾਰ ਥਣ ਆ ਡਾਕਟਰ ਜਮਾ।
ਹੂੰ ਦੰਦੋਂ ਜਮਾ ਖੀਰੀ ਆ।
ਤੋਰਾ ਦਿਖਾ ਡਾਕਟਰ ਬੱਸੀ ਦਾ, ਪੂਰਾ ਚੰਗਾ ਤੋਰਾ,
ਹੂੰ ਕੁਆਲਿਟੀ ਇੱਕ ਨੰਬਰ ਆ ਨਾ।
ਇੱਕ ਨੰਬਰ ਆ ਡਾਕਟਰ ਜਮਾ।
ਹੂੰ ਨਗਸੀ ਭਰਾ ਕੋਲੇ ਦੋ ਦੋਨੀ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।